ਲੋ ਮਿੱਤਰੋ, ਸਵਾਗਤ ਹੈ ਤੁਹਾਡਾ ਪੇਜ JALLI_YOUTUBER ਤੇ। ਵਾਹਣ ਕਰੜਾ ਸੀ ਬਈ, ਤਾਂ ਕਰਕੇ ਬੋਰੀਆਂ ਬੋਰੀਆਂ ਧਰਨੀਆਂ ਪੈ ਗਈਆਂ। ਭਰ ਕੇ ਬੋਰੀਆਂ ਦਿਖਾਉਣੇ ਤੁਹਾਨੂੰ ਮਿੱਤਰੋ, ਫਿਰ ਚਲਾਉਣੇ ਆਗੇ। ਆਹ ਆਪਾਂ ਨੂੰ ਪਾਉਂਦੇ ਨੇ, ਦੇਖ ਰਹੇ ਨੇ ਵੀ ਕਿਵੇਂ ਵਾਹ ਰਿਹਾ ਮੁੰਡਾ। ਟੰਡੇ ਬੰਦੇ ਦੇਖਦੇ ਨੇ ਵੀ ਪਾਉਂਦਾ ਸਹੀ ਆ ਇਹ, ਐ ਦੇਖਦੇ ਨੇ ਇਹ। ਫਿਰ ਨੁਕਸ ਕੱਢਣਗੇ ਆਪਣੇ ਵੀ ਕਿਵੇਂ ਪਾਉਂਦਾ ਇਹ, ਤਾਈਓ ਖੜੇ ਨੇ ਟੰਡੇ ਜਾਣੇ। ਤੇ ਹੋਰ ਫਿਰ ਇੱਕ ਇੱਕ ਠੀਕ ਆ, ਲਾ ਦੇ ਪਰਨਾ, ਕੋਈ ਨਹੀਂ।
ਉਹ ਰਹਿਣ ਦੇ। ਉਹ ਨਹੀਂ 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 ਨਹੀਂ।
ਆਹ ਬੰਦਾ ਬਈ ਬਲੌਗ 'ਚ ਨਹੀਂ ਆਉਣਾ ਚਾਹੁੰਦਾ। ਤੁਸੀਂ ਵੈਸੇ ਫੋਟੋ ਤਾਂ ਦੇਖ ਹੀ ਲਈ। ਏ ਕੇ ਹੈ, ਏ ਕੇ ਅਮਰਿੰਦਰ ਏ ਕੇ। ਟੈਟੂਆਂ ਦਾ ਬਹੁਤ ਸ਼ੌਕੀਨ ਆ ਮੁੰਡਾ ਇਹ। ਇੱਕ ਲੱਤ ਤੇ ਟੈਟੂ ਛਪਾਇਆ ਹੋਇਆ ਨੇ, ਇੱਕ ਆਹ ਛਪਾ ਰੱਖਿਆ ਹੈਗਾ, ਇੱਕ ਇੱਧਰ ਛਪਾ ਰੱਖਿਆ ਹੈਗਾ ਘਟੂਆ ਜਾਂ ਪਤਾ ਨਹੀਂ ਕੀ ਹੈ। ਦਿਲ ਬੰਜੀਰੀਅਨ ਦਾ ਫੈਨ ਹੈ ਇਹ ਮੁੰਡਾ। ਸਪੈਸ਼ਲ ਆਪਣੇ ਲਈ ਖੜਿਆ ਗੱਲਾਂ ਕਰਨ ਵਾਸਤੇ, ਹਨਾ ਓਏ? ਚਾਹ ਕਿੱਧਰ ਹੋਣਾ ਆ ਦੇ, ਮਾੜਾ ਮਾੜਾ ਝਾਕਦਾ, ਸ਼ਰਮਾਉਂਦਾ ਹੈ ਥੋੜਾ ਜਿਹਾ ਮੁੰਡਾ, ਹਨਾ ਓਏ?
ਹੋਰ ਚੱਲ ਬੰਦ ਕਰ ਮੇਰੀ ਗੱਲ।
ਵਧੀਆ ਵਾਲੀ ਏ। ਬਾਗਲੇ ਦਾ ਦੇਖ ਥੱਲੋਂ ਜਨੌਰ ਚੁੱਕਣ ਲਾਤੇ, ਹੋ ਕੀੜੇ ਚੁੱਕਣ ਲਾਤੇ, ਪਾਣੀ ਕੱਢਤਾ ਥੱਲੋਂ। ਵਾਹ ਵਾਹ।
ਡਲੇ ਮਾਰ, ਡਲੇ ਮਾਰਦੀ, ਡਲੇ ਡਲੇ ਨਾਲ।
ਡਲੇ ਸਾਗਾ ਮਾਰਾਂਗੇ ਜੀ ਦੋ ਵਾਰੀ, ਦੋ ਵਾਰੀ ਸਾਗਾ ਮਾਰਾਂਗੇ ਮਿੱਤਰੋ। ਕਹਿੰਦਾ ਮੁੰਡਾ, ਕਹਿੰਦਾ ਡਲੇ ਮਾਰ ਲੈ। ਹਲਾਂ ਤੇ ਇੰਨਾ ਸਮਾਨ ਧਰ ਕੇ ਹੁਣ ਵੀ ਨਹੀਂ ਲੱਗਣਗੇ, ਹੁਣ ਤਾਂ ਫਰੇਮ ਥੱਲੇ ਲੱਗਣ ਲਾਤਾ ਇਹ ਕਿ। ਠੀਕ ਹੈ, ਹੁਣ ਤਾਂ
ਜੱਗੇ ਬੌਸ ਤੋਂ ਕਰਾ ਕੇ ਲਿਆ ਪਹਿਲਾਂ।
ਜੱਗੇ ਬੋਸ ਤੋਂ ਕਰਾਇਆ ਹੋਇਆ ਕੰਮ ਟਰੈਕਟਰ ਦਾ ਆਪਣੇ, ਦਬਦੀ ਹੈ ਨਹੀਂਗਾ
ਸੰਗਲ ਕੱਢ ਦਿੰਦਾ, ਸੰਗਲ ਕੱਢ।
ਹੈ। ਸੰਗਲ ਕੱਢਣ ਵਾਲਾ ਕੰਮ ਹੀ ਹੈ, ਇਹ ਕਿਹੜਾ ਦਬਦਾ ਹੈਗਾ? ਦੋਨੇ ਲੀਵਰ ਥੱਲੇ ਡੇਗੇ ਹੋਏ ਨੇ, ਝੋਟਾ ਦਬਦੇ ਹੁੰਦੇ ਨੇ ਯਾਰ।
ਬਾਕੀ ਡੈਕ ਵੱਡਾ, ਡੈਕ ਦੇ ਹਿਸਾਬ ਨਾਲ ਵੀ।
ਡੈਕ ਦੇ ਹਿਸਾਬ ਨਾਲ ਵੀ ਜ਼ੋਰ ਲਾਉਂਦਾ ਹੈਗਾ, ਡੈਕ ਦੇ ਹਿਸਾਬ ਨਾਲ ਵੀ ਜ਼ੋਰ ਲਾਉਂਦਾ ਮਿੱਤਰੋ। ਓ ਊਂ ਦਾ ਜ਼ੋਰ ਘੱਟ ਲਾਵੇ, ਜੋ ਡੈਕ ਐਡਾ ਵੱਡਾ ਲੱਗਾ ਹੋਇਆ, ਜ਼ੋਰ ਆਟੋਮੈਟਿਕ ਹੀ ਲਾਈ ਜਾਂਦਾ ਹੈਗਾ। ਹੋ ਸਹੀ ਗੱਲ ਹੈ। ਬਾਕੀ ਕੰਮ ਕੰਮ ਕਰਾਇਆ ਟਰੈਕਟਰ ਦਾ, ਬੱਗੇ ਵਾਲੇ ਨੂੰ ਬਹੁਤ ਤਕੜਾ ਹੈ ਆਪਣਾ ਟਰੈਕਟਰ। ਚੈਲੰਜ ਉਹਨੂੰ, ਜਦੋਂ ਮਰਜ਼ੀ ਟੋਚਨ ਪਾ ਲੇ, ਹਨਾ? ਬੱਗੇ ਵਾਲੇ ਨੂੰ ਤਾਂ ਚੈਲੰਜ ਕਰ ਦਾਂਗੇ ਆਪਾਂ।
ਪਤਾ ਨਹੀਂ, ਮੈਂ ਦੇਖਿਆ ਨਹੀਂ ਉਹਦਾ।
ਪਚਵੰਜਾ ਹੈ, ਉਹਨੂੰ ਤਾਂ ਚੈਲੰਜ ਆਪਣਾ ਟੋਚਨ ਪਾਉਣ ਵਾਸਤੇ। ਇੱਕ ਮਹਿੰਦੀ ਵਾਲੇ ਨੂੰ ਚੈਲੰਜ ਹੈ। ਦੋ ਬੰਦਿਆਂ ਨੂੰ ਚੈਲੰਜ ਕਰਾਇਆ ਆਪਾਂ ਨੇ, ਜਦੋਂ ਮਰਜ਼ੀ ਟੋਚਨ ਪਾ ਸਕਦੇ ਨੇ।
ਮਹਿੰਦੀ ਮਹਿੰਦੀ ਵਾਲੇ ਨੂੰ ਤਾਂ ਰਹਿਣ ਦੇ ਤੂੰ, ਮਹਿੰਦੀ ਵਾਲੇ ਨੂੰ ਰਹਿਣ ਦੇ, ਉਹ ਤਗੜਾ।
ਹੈ ਤਗੜਾ ਉਹ। ਅੱਛਾ ਜੀ, ਨਹੀਂ ਕੁਝ ਨਹੀਂ ਹੁੰਦਾ ਹੈਗਾ।
ਉਹਦਾ ਉਹਦਾ ਵੱਡੀ ਮਸ਼ੀਨ ਤੇ ਲਾਇਆ ਹੋਇਆ, ਉਹਦਾ ਫਾਇਦਾ ਹੈ ਨਹੀਂ।
ਟਰੈਕਟਰ ਟਰੈਕਟਰ ਦੀ ਸ਼ਰਤ ਲਾ ਲਾਇਆ ਮਹਿੰਦੀ ਨਾਲ ਤਾਂ ਆਪਾਂ। ਐਂ ਤਾਂ ਗੱਲ ਹੈਗੀ ਆ। ਆਹ ਦੇਖੋ ਮਿੱਤਰੋ, ਬਾਗਲੇ ਫਿਰਦੇ ਨੇ, ਥੱਲੋਂ ਕੀੜੇ ਚੁੱਕਣ ਲਾਤੇ, ਇੰਨੇ ਡੂੰਘੇ ਹਲ ਲਾਉਣੇ ਯਾਰ ਆਪਾਂ। ਗੱਲ ਹੈ ਕੋਈ ਇਹ ਦਬਦੀ ਨਹੀਂ ਝੋਟਾ, ਹੈਨਾ? ਮੋਡੀਫਾਈ ਕਰਾਇਆ ਹੋਇਆ ਸਾਰਾ ਕੁਛ ਇਹਦਾ, ਵਿੱਚੋਂ ਉਹ ਵੀ ਬਦਲਾਏ ਹੋਏ ਨੇ ਇਹਦੇ ਸਿਸਟਮ ਜੇ ਸਾਰੇ ਵੱਡੇ ਪਾਏ ਹੋਏ ਯਾਰ, ਸਾਰਾ ਸਿਸਟਮ
ਮੋਡੀਫਾਈ ਹੋਈ। ਪਿਛਲਾ ਜੈਂਗੜ ਜਿਹਾ ਸਾਰਾ ਬਦਲਦਾ।
ਸਾਰਾ ਕੁਝ ਬਦਲਿਆ ਹੋਇਆ ਹੈ। ਆਪਾਂ ਆਪ ਹੀ ਮਿਸਤਰੀਆਂ ਘਰੇ ਖੋਲ ਕੇ ਬਦਲਤਾ। ਪੰਪ ਦੀ ਸੈਟਿੰਗ ਜੱਗੇ ਬੌਸ ਤੋਂ ਕਰਾ ਲਈ।
ਲੋਟ
ਹੁਣ ਤਾਂ ਖਿੱਚਦਾ ਪੂਰੇ ਫਕਾਰੇ ਮਾਰਦਾ ਦੇਖ।
ਮਾਰਦਾ
ਹੋ ਜਾਂਦਾ ਜੱਗ
ਹੈ।
ਬੱਗਾ ਹੋ ਜਾਂਦਾ ਸੀ।
ਬੱਗਾ ਆ ਕੇ ਗਿਆ ਗਾ ਅਰੇ ਤਰੋ ਹਲ ਤਾਂ ਮਾਰਤੇ ਆਪਾਂ ਨੇ, ਹੁਣ ਧਾਗਾ ਮਾਰਾਂਗੇ। ਵੱਜ ਗਏ ਹਲ ਤਾਂ, ਸਾਈਡ ਦੇ ਦੀ ਮੁੰਡੇ ਨੂੰ, ਸਕੂਲ ਵਾਲੀ ਵੈਨ ਆ। ਹਲ ਵੱਜ ਗਏ ਕਿਆ ਬਾਈ, ਹਲ ਹੁਲ ਮਾਰ ਕੇ ਲਾ ਦਾਂਗੇ ਸਮਾਨ ਜਿਹਾ ਖੋਲ ਕੇ ਵਾ। ਹੁਣ ਧਾਗਾ ਮਾਰਦੇ ਆ, ਦਿਖਾਉਣੇ ਅੱਗੇ। ਟੋਜਨ ਪਾਈਏ ਮੁੰਡਿਆ ਹੈ, ਟੋਜਨ ਪਾਵਾਂ, ਕੱਢ ਕੇ ਆਇਆ ਚੰਗਾ, ਕੱਢ ਕੇ ਆਇਆ ਕਿਤੇ ਮਰਜ਼ੀ ਲੈ ਜੀ। ਟੋਜਨ ਪਾਵਾਂਗੇ, ਕੱਢ ਕੇ ਇਹਨੂੰ ਆਇਆ। ਇਹ ਮੁੰਡਾ ਉਹ ਬੱਗਾ ਇਹਦਾ ਜਿਹਦੇ ਨਾਲ ਆਪਾਂ ਨਾਂ ਲਿਆ ਦੀ, ਚੈਲੰਜ ਕਰਾ ਦੀ ਜਿਹਨੂੰ ਬਈ। ਓਏ ਮਿੱਤਰੋ, ਬੁਢਲਾਡੇ ਆ ਗਏ ਸੀ, ਜਿਹੜਾ ਉਹਦੇ ਆਪਾਂ ਸਮਾਨ ਲਏ ਸੀਗੇ ਮੋਟਰ ਲਾਉਣ ਵਾਲਾ, ਉਹਦੇ ਵਾਸਤੇ ਲੈਣ ਵਾਸਤੇ ਪੈਪਾਂ ਪੂਪਾਂ।
ਉਹ ਕੁਆਲਿਟੀ ਨਾਲ ਬਥੇਰੀਆਂ ਜਿੰਨੀਆਂ ਮਰਜ਼ੀ ਪੰਜਾਹ ਕਿਲੋ ਦਾ, ਜਿਵੇਂ ਆਹ ਪਿਆ ਦੇਖਾ ਵਗੈਰਾ।
ਚੈੱਕ ਕਰਦੇ ਆ ਮਿੱਤਰੋ ਮਾਲ ਵੱਢ ਕੇ ਹਨਾ। ਕੀ ਮਹਿਸੂਸ ਹੋ ਰਿਹਾ ਤੈਨੂੰ ਓਏ?
ਹੂੰ
ਕੀ ਮਹਿਸੂਸ ਹੋ ਰਿਹਾ ਤੈਨੂੰ?
ਲੈ ਸਾਰਾ ਦੇਸੀ ਘਿਓ ਮੈਂ ਮੈਂ ਹੋਊਗਾ। ਹੂੰ
ਇਹ ਵੀ ਤੋੜ ਵਿੱਚ ਹੀ
ਵਿੱਚ
ਵਾਪਸ ਵੀ ਆਊਗੀ।
ਵਾਪਸ ਵੀ ਆਊਗੀ।
ਜ਼ੋਰ ਲਾ ਲਾ ਮਾੜਾ ਜਿਹਾ। ਹੁਣ ਦੂਜੇ ਪਾਸੇ ਮੁੜ ਓਏ, ਹੁਣ ਐ ਮੁੜ, ਐ ਲੰਮੀ ਮੁੜ,
ਦੂਜੇ ਪਾਸੇ ਮੋੜ ਲਾ। ਹਾਂ ਮੋੜ। ਜ਼ੋਰ ਲੱਗੂਗਾ ਤੇਰਾ ਪੂਰਾ ਯਾਰ, ਵੀ ਜਿਹੜੀ ਕਿ ਕੁਆਲਿਟੀ ਆ।
ਜ਼ੋਰ ਘੱਟ ਹੈਗਾ ਥੋੜਾ ਜਿਹਾ।
ਹਾਂ, ਇਹ ਨੀ ਵੀ
ਤੂੰ ਮੁੜ ਕੇ ਦੇਖ ਓਏ, ਤੂੰ ਦੇਖੀ।
ਇੱਕ ਤਾਂ ਕੱਚੀ
ਇਹ ਚ ਹੈਗਾ, ਇਹ ਚ ਤਾਂ ਹੈਗਾ, ਇਹ ਚ ਤਾਂ ਜ਼ੋਰ ਹੈਗਾ, ਇਹ ਚ ਤਾਂ ਜ਼ੋਰ ਹੈਗਾ
ਬੋਲਾ ਵਾਲੇ
ਪੌਣੇ ਰੁਪਏ ਦਾ।
ਹੈ। ਇਹਦਾ ਥੱਕ ਰਿਹਾ ਯਾਰ।
ਹੁਣ ਜਿਹੜੇ ਜਿਹੜੀ ਮੁੜ ਤਾਂ ਐਂ ਵੀ ਜਾ- ਜਾਂਦੀ ਆ, ਉਹ ਵੀ ਮੁੜ ਜੂ, ਐ ਆਠਾ ਬਣ ਜੂਗਾ ਐ ਐ ਪਰ।
ਖੜੇ ਨੇਗੇ
ਬਿੱਟੂ ਦਰਵੇਸ਼,
ਮੁੰਡੇ,
ਬਿੱਟੂ ਦਰਵੇਸ਼।
ਲੈ ਗਏ ਇਹਨਾਂ ਨੂੰ ਅੰਦਰ, ਗਦਾ ਗਦਾਮ ਦੇ ਅੰਦਰ ਲੈ ਗਏ ਇਹਨਾਂ ਦੋਨਾਂ ਨੂੰ ਹਨਾ ਬਾਈ। ਦੋਨਾਂ ਦੋਨਾਂ ਨੂੰ ਅੰਦਰ ਮਹਾਂ ਗਦਾਮ ਚ ਲੈ ਗਏ।
ਹਾਂ, ਬਸ ਮੈਂ ਰਹਿ ਗਿਆ ਪੰਦਰਾਂ ਜੀ।
ਪੰਜਾਹ ਕਿਲੋ ਵਜਨ ਚਾਹੇ
ਕੈ ਰੁਪਏ ਇਹ, ਕੈ ਰੁਪਏ ਕਹਿੰਦੇ?
ਇਹ ਜੇ ਤੁਹਾਨੂੰ ਸਭ ਤੋਂ ਘੱਟ ਸੀ ਅਠੱਤਰ ਕੇ ਸੱਤਰ।
ਦੂਜਾ ਅਠਾਸੀ ਦਾ ਕਿਹੜਾ?
ਅਠਾਸੀ ਆ ਜਾਓ, ਉਹ ਦੂਜੇ ਪਾਸੇ ਉੱਧਰ ਮਾਰ, ਉਹ ਮਗਲੇ ਦਾ
ਉਧਰ ਆਹੋ। ਅੱਛਾ ਜੀ ਤਰੋ ਸਮਾਨ ਆਪਾਂ ਨੇ ਲੈ ਲਿਆ। ਆਪਾਂ ਨੂੰ ਜੀਰੇ ਪਏ ਨੇ ਦੇਖੋ ਬਈ, ਸਮਾਨ ਲੈਣ ਦੀ ਉਹ ਚ ਖੁਸ਼ਖਬਰੀ ਜੀ, ਖੁਸ਼ੀ ਖੁਸ਼ੀ ਖੁਸ਼ਖਬਰੀ ਹੈ ਇੱਕ ਤਰ੍ਹਾਂ ਦੀ
ਖੁਸ਼ੀ ਚ
ਪੈਣ ਮੂੰਹ ਚੱਲ ਗਿਆ।
ਹੈ ਬਣ ਗਿਆ ਐਲ ਜੀ ਦੇ ਪੜਾਕਾ।
ਹੈ। ਆ ਪੱਕੀ ਗੱਲ ਆ ਜਮਾ। ਖਿੱਚ ਲਿਆ ਬਾਈ ਪਿੰਦੀ ਹੋਰਾਂ ਨੇ ਤਾਂ। ਆ ਖੋਲ ਕੇ ਦੀ ਲੱਖੇ ਯਾਰ ਮਾੜਾ ਜਿਹਾ।
ਠੰਡਾ ਵੀ ਜਾਂਦੇ ਨੇ ਇਹ, ਠੰਡਾ ਆ ਸੱਤਰ ਹਜ਼ਾਰ ਚ ਪੈ ਗਿਆ।
ਇਹਦੂ ਆਪਣੀ ਪਕੌੜਾ ਜੀ, ਇਹਦੂ ਆਪਣੀ ਪਕੌੜਾ।
ਇਹ ਤੋਂ ਪਨੀਰ ਪਕੌੜਾ ਲਾਹੌਰੀ ਜੀਰਾ, ਇਹ ਲਾਹੌਰੀ ਜੀਰਾ ਬਈ ਸੱਤਰ ਹਜ਼ਾਰ ਚ ਪੈ ਗਿਆ। ਸੱਤਰ ਕਾਹਨੂੰ, ਇਹ ਤਾਂ ਟੱਪੂ ਆ ਸੱਤਰ ਦਾ, ਸੱਤਰ ਦਾ ਤੋਰੀ ਪੈ ਗਿਆ। ਜਿਹੜਾ ਉੱਥੇ ਲੱਗਿਆ ਉਹ ਲੱਗ ਰਿਹਾ ਕਿਹੜਾ ਲੱਖੇ ਹੈ ਓਏ ਬਿੰਦੀ, ਸੱਤਰ ਤਾਂ ਉਰੇ ਹੋ ਗਿਆ, ਉੱਥੇ ਵਾਲਾ ਲੱਗ ਰਹਿ ਗਿਆ।
ਹੈ ਉਹ ਲੱਗ ਗਿਆ ਡੇਢ ਲੱਖ ਚ ਗਿਆ।
ਡੇਢ ਲੱਖ ਚ ਲਾਹੌਰੀ ਜੀਰਾ, ਲਾਹੌਰੀ ਜੀਰਾ ਡੇਢ ਲੱਖ ਚ,
ਚਾਟ ਚੂਟ ਦਾ ਸੁਣਿਆ ਨਹੀਂ ਹੁਣ ਗੱਲ ਕਰੀ ਮਾੜੀ ਹੁੰਦੀ
ਹਾਂ ਤਾਂ ਨਹੀਂ ਆਉਣਾ।
ਲਾਹੌਰੀ ਜੀਰਾ ਡੇਢ ਲੱਖ। ਡਰਾਈਵਰ ਜੀ ਸਾਡਾ ਜਵਾਬ ਦੇ ਗਿਆ ਮੋਟਰਸਾਈਕਲ ਚਲਾਉਣ ਤੋਂ, ਉਹ ਜਾਂਦਾ ਵਿਚਾਰਾ ਭੁੱਲ ਹੁਣ ਫਸਾਤਾ। ਗਰਾਰੀ ਅੜ ਗਈ, ਕਹਿੰਦੇ ਵੀ ਨਾ ਮੈਂ ਚਲਾਵਾਂ, ਬੈਠੇ ਰਹੋ ਉਰੇ। ਹਾਰ ਕੇ ਉਹਨੂੰ ਜਾਣਾ ਪਿਆ, ਉਹ ਆਉਂਦਾ ਐਨਕਾਂ ਲੱਗੀਆਂ ਨੇ ਆਏ ਕਿਵੇਂ ਜਦੋਂ ਸਾਨੂੰ ਲਿਆਇਆ ਗਿਆ, ਹੁਣ ਛੱਡ ਕੇ ਆਉਣ ਦਾ ਵੀ ਸਾਨੂੰ ਘਰੇ ਤੇਰੀ ਜ਼ਿੰਮੇਵਾਰੀ ਬਣਦੀ ਹੈ ਬਈ, ਲਿਆਉਣ ਦੀ ਵੀ ਜ਼ਿੰਮੇਵਾਰੀ ਤੇਰੀ ਬਣਦੀ ਹੈ, ਲਿਆਉਣ ਦੀ ਵੀ।
ਲਿਆਉਣ ਦੇ ਲਿਆਉਣ ਦੀ ਜ਼ਿੰਮੇਵਾਰ ਸੀ, ਲਿਆਉਣ ਦੀ ਨਹੀਂ।
ਅਸੀਂ ਤਾਂ ਦੋਨੇ ਸਪੋਰਟਰ ਆ ਯਾਰ, ਮਾਲਕ ਤਾਂ ਤੂੰ, ਮਾਲਕ ਤਾਂ ਤੂੰ ਹੈਗਾ, ਮਾਲਕ ਮਹਾ ਤੂੰ ਐ, ਤਾਂ ਦੋਨੇ ਤੇਰੇ ਮਗਰ ਬਹਿ ਜਾਣੇ ਹੈਗੇ ਨਾ ਵੀ।
ਕਮਾਂਡੋ ਆ ਕਾਲੀਆਂ ਐਨਕਾਂ ਲਾਈ ਹੋਏ।
ਸਹੀ ਗੱਲ ਆ ਨਾ, ਹੱਕ ਨਹੀਂ ਬਣਦਾ ਇਹਦਾ ਲਿਆਉਣ ਲਿਆਉਣ ਦਾ। ਗਰਮੀ 'ਚ ਛੋਲੇ ਭਟੂਰੇ ਮੰਗਾ ਰੱਖੇ ਨੇ ਉਹਨੇ ਮੁੰਡੇ ਨੇ, ਨਾਲ ਲੱਸੀ ਪੀਂਦਾ ਵਾ। ਘਰੇ ਲੱਸੀ ਆ, ਘਰੇ ਪੀਂਦਾ ਨਹੀਂ ਹੈਗਾ, ਇੱਥੇ ਲੱਸੀ ਭਾਲਦਾ।
ਤੇਰੇ ਵਾਸਤੇ ਵੀ ਆ,
ਮੇਰੇ ਵਾਸਤੇ ਤਾਂ ਕਾਹਨੂੰ ਆ, ਪੀਣਾ ਤਾਂ ਤੂੰ ਕੱਲਾ।
ਤੇਰੇ ਵਾਸਤੇ ਵੀ ਹੈ
ਹੂੰ, ਘਰੇ ਪੀ ਲਿਆ ਕਰ, ਘਰੇ ਦਸ ਮੈਸਾਂ ਬੰਨ ਰੱਖੀ ਨੇ, ਉਹਨਾਂ ਤੋਂ ਹੀ ਕਰਾਉਣਾ ਗਾ।
ਖਰੇ।
ਚਲਾਉਣ ਪਿੱਛੇ ਲੜੀ ਜਾਂਦੇ ਨੇ ਮੁੰਡੇ।
ਉਹ ਆ ਗਿਆ, ਉਹ ਆ ਗਿਆ।
ਉਹ ਕਹਿੰਦਾ ਸਾਡਾ ਦੂਜਾ ਮੁੰਡਾ ਕਹਿੰਦਾ ਵੀ ਇਹ ਚਲਾਵੇ, ਉਹ ਕਹਿੰਦਾ ਇਹ ਚਲਾਉਂਦਾ ਨਹੀਂ, ਇਹ ਕਹਿੰਦਾ ਉਹ ਚਲਾਵੇ, ਆਪ ਚ ਲੜੀ ਜਾਂਦੇ ਨੇ। ਇਹ ਰੁੱਸ ਕੇ ਭੱਜ ਗਿਆ ਸੀਗਾ ਚਾਬੀ ਲੈ ਕੇ, ਦੇਖ ਚਾਬੀ ਲੈ ਕੇ ਭੱਜ ਗਿਆ ਸੀ ਓਏ। ਹੁਣ ਵੀ ਚਲਾਈ ਹੈਗਾ, ਪਹਿਲਾਂ ਚਲਾ ਲੈਂਦਾ ਜੇ। ਯਾਰ ਤੁਸੀਂ ਤਾਂ ਤੁਹਾਡਾ ਸਰਿਆ ਪਿਆ, ਭੱਜ ਗਿਆ ਬਈ ਛੱਡ ਕੇ ਮੈਨੂੰ, ਛੱਡ ਕੇ ਭੱਜ ਗਏ ਯਾਰ। ਆਇਆ ਨਾ ਕਰੋ ਬਈ।
ਕਦੋਂ ਗੱਡੀ ਨਾ ਹੀਰੋ ਨੇ ਨੱਤੀ
ਗਾਹਾਂ ਓਏ ਕਿੱਥੇ ਖੜੀ ਆ? ਉਹੀ ਆ, ਖੜ ਜਾ,
ਹੁਣ ਇਹਨੂੰ ਖੜ ਜਾ ਭਾਂਡਾ।
ਰੋਕ ਲਓ। ਦੇਖੋ ਬੰਦਾ ਮੰਨਦਾ ਨਹੀਂ ਹੈਗਾ ਗੱਲ, ਟੱਕਰੀ ਜਾਂਦਾ ਇਹ ਮੋਟਰਸਾਈਕਲ। ਜੇ ਸੱਟ ਮਰਵਾਊ ਇਹ, ਜੇ ਕੱਲ ਨੂੰ ਕੋਈ ਗੱਲਬਾਤ ਹੁੰਦੀ ਹੈ ਜ਼ਿੰਮੇਵਾਰ ਆ ਸਾਡਾ।
ਚਲਾ ਲਓ, ਚਲਾ ਲਓ, ਆਇਓ।
ਟੁੱਟ ਗਿਆ ਹੀ ਨਾਲ ਲੈ ਜਾ, ਕਹਾ ਕੀ ਕਰਨਾ ਨਾ ਜਾ ਕੇ ਵਿਹਲਾ ਹੈਗਾ ਉੱਥੇ ਸਕੂਟਰੀ ਤੇ ਕਿਹੜੇ ਦੇਣੇ ਨੇ। ਹੌਲੀ ਤੋਰ ਲਾ। ਇੱਕ ਕਿਹਾ ਹਾਲਤ ਵੀ ਹੈਗੀ, ਇੱਕ ਹਾਲਤ ਕਿਹੜੀ ਹੈਗੀ ਮੇਰਾ ਆਕੜ ਜੂਗਾ ਬੰਦਾ, ਹੌਲੀ ਵੀ ਤੋਰ ਸਕਦਾ ਬਈ। ਆ ਬਾਸੀ ਦੇ ਥੱਲੇ ਦੇ ਨਾਲ ਕਰਕੇ ਟੱਕਾ ਟੱਕਰ ਗਏ ਨੇ ਵੀ ਟਕਾਈ ਨਾਲ ਲੈ ਚੱਲ ਤੂੰ ਵੀ ਕਹਾ ਸਕੂਟਰੀ ਦੇ ਕਿਹੜੇ ਦੇਣੇ ਨੇ ਤਾਂ ਹੌਲੀ ਰੱਖ ਟਕਾਈ ਨਾਲ। ਬਈ ਮੁੰਡਾ ਗਰਮੀ ਨੇ ਮਾਰ ਤਾ ਧਰ ਕੇ
ਬੜੀ ਗਰਮੀ ਹੈ।
ਪੋਲਾ ਪੈ ਗਿਆ ਪੋਲਾ। ਦੁਕਾਨ ਬੰਦ ਕਰਕੇ ਸੀਗਾ ਫੌਜੀ। ਖੋਲ ਓਏ, ਏਸੀ ਲਾ ਦੇ ਯਾਰ, ਕਰਾ ਮਿੰਟ ਮਾਰ ਕਰਾ, ਏਸੀ ਲਾ ਦੇ ਬਸ। ਚਲਾ ਕੇ ਏਸੀ ਨਾ ਮੌਜ ਨਾਲ ਬਹਿ ਜਾਂਗੇ ਹੁਣ। ਕਿਉਂ ਮੁੰਡਿਓ, ਕਿਵੇਂ ਪਿਓ ਪੁੱਤ ਖੜੇ ਨੇ ਮਿੱਤਰੋ?
ਵਧੀਆ ਜਾਵਾਂ।
ਇਹ ਦੇਖਣ ਆਏ ਨੇ, ਆਪਾਂ ਮੱਕੀ ਬੀਜਣ ਲੱਗ ਗਏ ਹੁਣ।
ਕੀ ਵਜੇ ਹੁਣ ਆਇਆਂਗੇ? ਤੂੰ ਤਾਂ ਹੁਣ ਨਿਕਲ ਕੇ ਆਇਆ ਵੀ ਅਸੀਂ ਪਾਏ ਰਹੇ ਸੀ ਬਾਈ ਉੱਠ ਕੇ ਹੁਣ ਦੇਖ ਲੈ।
ਅੱਛਾ, ਨਾ ਨਾ ਯਾਰ, ਇਹ ਇਹ ਕੱਚੀ ਗੱਲ ਦਾ ਕੋਈ ਫਾਇਦਾ ਨਹੀਂਗਾ।
ਇਹਨੂੰ ਮਸ਼ੀਨ ਲਿਆਤੀ, ਬੀ ਪਾ ਕੇ ਤਿਆਰ ਕਰਕੇ ਦੇ ਦੀ।
ਚਲਾ ਤਾ ਕੰਮ ਬਾਈ ਨੇ। ਇਹ ਕਹਿੰਦੇ ਪ੍ਰੈਸ਼ਰ ਵਾਲੀ ਨਾਲ ਵੱਧ ਕਾਮਯਾਬ ਹੈ। ਬੀ ਚਕਾਤਾ, ਬੀ ਬੀ ਚਕਾਉਣਾ ਪੈਂਦਾ ਟਾਇਰ ਘਗਾ ਕੇ। ਚਲਾ ਤਾ ਕੰਮ, ਵਧੀਆ ਵਜਾਈ ਇਹਦੀ। ਪ੍ਰੈਸ਼ਰ ਵਾਲੀ, ਪ੍ਰੈਸ਼ਰ ਦੇ ਸਿਸਟਮ ਆ ਸਾਰਾ ਕੁਛ ਇਹਦਾ। ਦਾਣਾ ਕਹਿੰਦੇ ਇਹ ਮਿਣ ਮਿਣ ਕੇ ਜਿੰਨੇ ਗਿੱਠ ਤੇ ਸਿੱਟਣਾ ਗਿੱਠ ਤੇ, ਛੇ ਇੰਚ ਤੇ, ਜਿੱਥੇ ਵੀ ਸਿੱਟਣਾ ਉੱਥੇ ਡਿੱਗਣ ਲਾ ਦਿੰਦੇ ਆ। ਉਸ ਹਿਸਾਬ ਨਾਲ ਸਿਸਟਮ ਇਹਦਾ। ਓਲੀਆਂ ਡੂੰਘੀਆਂ ਘੱਟ ਕਰਦੀ ਆ ਬਈ, ਤਾਂ ਕਰਕੇ ਵੀ ਇਹ ਪ੍ਰੈਸ਼ਰ ਇਹ ਹੁੰਦਾ ਨਾ ਸਿਸਟਮ ਇਹਦਾ, ਬੀ ਦਾ ਸਿਸਟਮ ਹੁੰਦਾ ਇਕੱਲਾ। ਓਲੀਆਂ ਨਹੀਂ ਡੂੰਘੀਆਂ ਕਰਦੀ ਹੁੰਦੀ ਇਹ ਵਾਲੀ। ਆਹ ਖੜੇ ਨੇ ਵਿਹਲੇ ਦੰਨੇ ਚਾਰੇ ਟਰਾਈ ਕਰੀ ਜਾਂਦੇ ਆਪ ਕਿਵੇਂ ਬੀਜੀ ਜਾਂਦਾ ਗੈਰ। ਚੱਲ ਬੀਜ ਦੀ ਆ ਬਈ ਗੇਤੀ ਪਰਾਂ, ਫਿਰ ਉਧਰ ਨਹੀਂ ਜੀਰੀ ਲੇਟ ਹੋ ਜਾਂਦੀ ਹੈਗੀ। ਮੀਂਹ ਮੂੰਹ ਜਿਹੇ ਆਉਣ ਲੱਗ ਜਾਂਦੇ ਨੇ, ਫਿਰ ਚਾਰ ਨਹੀਂ ਸਹੀ ਪੈਂਦਾ ਹੈਗਾ, ਤਾਂ ਕਰਕੇ। ਬੀਜਤੀ ਮੱਕੀ, ਮੋੜੇ ਲਾਉਣ ਲੱਗ ਗਿਆ ਮੁੰਡਾ, ਨਿਬੜ ਗਿਆ ਕੰਮ, ਚੱਲੀ ਜਾਂਦਾ ਕੰਮ। ਆਹੀ ਰਹਿ ਗਿਆ ਇੱਕ ਗੇੜਾ ਪਿਆ ਵੀ ਵੀਹ ਵੱਜ ਰਿਹਾ ਹੈਗਾ, ਇੱਕ ਗੇੜਾ ਕਹਿੰਦਾ ਹੋਰ ਲਾ ਆਨੇ। ਚੱਲ ਬੀ ਮੁੱਕ ਗਿਆ ਸੀ ਯਾਰ, ਅਸੀਂ ਗੌਰ ਨਹੀਂ ਕਰੀ ਹੈਗੀ, ਹੁਣ ਭਾਲੀ ਜਾਂਦੇ ਹੈਗੇ। ਬੀ ਇੱਥੇ ਆਉਂਦਾ ਨਹੀਂ ਹੈਗਾ, ਤੁਹਾਨੂੰ ਪਤਾ ਹੈ। ਇੰਨਾ ਕੁ ਤਾਂ ਸਾਨੂੰ ਇੱਥੇ ਆ ਗਿਆ। ਆਹ ਕਿਹੜੇ ਖੁੱਡ ਤੱਕ ਤੀ ਓਏ?
ਆਹ ਤੇ ਜਿਹੜੇ ਤੇ ਖੜਾ
ਇੱਥੇ ਤੱਕ ਹੈਗਾ ਸੀ ਨਾ ਵੀ, ਇੱਥੇ ਤੱਕ ਤਾਂ ਸਹੀ, ਇੱਥੇ ਤਾਂ ਅਸੀਂ ਭਾਲ ਲਿਆ ਸੀ ਵੀ। ਹੁਣ ਇਦੋਂ ਅਗਲੇ ਚ ਚੱਲੀ ਜਾਂਦਾ ਸਾਡਾ ਜ਼ੋਰ ਪੂਰਾ।
ਅੱਜ ਤੱਕ ਤਾਂ ਨਿਗਾਹ ਸੀਗੀ ਬਾਜ ਵਰਗੀ, ਹੁਣ ਬੱਦਲਵਾਈ ਹੋ ਗਈ।
ਇਦੋਂ ਅੱਜ ਉੱਲੂ ਵਰਗੀ ਹੋ ਗਈ, ਇਹਦੋਂ ਉੱਲੂ ਵਰਗੀ ਕਰ ਲਈ ਨੇਗਾ, ਬੱਦਲਬਾਈ ਹੋ ਗਈ, ਤਾਂ ਕਰਕੇ ਹੁਣ ਭਾਲੀ ਜਾਂਦੇ ਵੀ ਜਿੱਥੇ ਆਵੇ ਕੋਈ ਹੱਲ ਹੋਵੇ। ਮੈਂ ਦੋ ਦੋ ਓਲੀਆਂ ਚ ਵੀ ਭਾਲ ਲੈਣੇ, ਇਹਦੀ ਨਿਗਾਹ ਉੱਲੂ ਵਰਗੀ, ਜਿਹੜੇ ਇੱਕ ਚ ਵੀ ਨਹੀਂ ਭਾਲਿਆ।
ਹੈ ਹੀ ਨਹੀਂ ਇਹਨਾਂ 'ਚ।
ਇਹਨੇ ਇੱਕ 'ਚ ਵੀ ਨਹੀਂ ਭਾਲਿਆ, ਜਿਹੜੀ 'ਚ ਮੈਂ ਭਾਲਿਆ ਸੀ ਉਹ 'ਚ ਵੀ ਲੱਗਿਆ ਸੀ ਇਹ ਭਾਲਣਾ, ਉਹ 'ਚ ਵੀ ਨਹੀਂ ਦੱਸਿਆ ਹੈਗਾ।
ਇਹਨਾਂ 'ਚ ਬੀ ਹੈ ਨਹੀਂ, ਉੱਥੇ ਲੱਗਿਆ ਹੋਇਆ। ਜਿੱਥੇ ਤੂੰ ਭਾਲਿਆ ਉੱਥੇ ਵੀ ਹੈਗਾ, ਇੱਥੇ ਵੀ ਹੈ ਨਹੀਂ।
ਇੱਥੇ ਆਈ ਨਹੀਂ ਤੈਨੂੰ 'ਚ ਵੀ। ਆਦੇ ਮੈਂ ਦੁਬਾਰੇ ਵੀ ਦੇਖ ਲੂੰਗਾ, ਇਹ ਤਾਂ ਦੁਬਾਰੇ ਵੀ ਮੇਰੇ ਹੱਥ ਲੱਗ ਜੇ। ਇਹਦੇ ਵਾਸਤੇ ਫੋਕਸ ਵਾਲਾ ਕਰਨਾ ਪੈਂਦਾ ਬਾਈ, ਕੰਮ ਨਹੀਂ ਕਰਦੇ ਤੁਸੀਂ ਵਾਸਤਾ ਨਹੀਂ ਯਾਰ। ਹੈ ਓਏ ਬੰਟੀ, ਮੈਂ ਕੰਮ ਨਹੀਂ ਕਰਦਾ ਇਹ ਵਾਸਤਾ ਨਹੀਂ ਯਾਰ। ਲੋ ਵੀ ਮਿੱਤਰੋ, ਮੱਕੀ ਆਪਣੀ ਬੀਜ ਗਈ। ਪਤੰਦਰ ਲਾਈਟਾਂ ਨਹੀਂ ਲਾਉਂਦਾ ਹੈਗਾ, ਨੇਰੇ ਜਿਹੇ ਬੀਜਦਾ। ਇਹ ਟਰੈਕਟਰ ਤੁਸੀਂ ਦੇਖਿਆ ਹੋਊ ਮਿੱਤਰੋ, ਟੋਚਨ ਮੁਕਾਬਲਿਆਂ ਤੇ ਗਿਆ ਸੀਗਾ ਮੱਤੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਓ ਆਪਣੇ ਨੂੰ ਫੋਲੋ। ਲੋ ਵੀ ਮਿੱਤਰੋ, ਓਕੇ।